ਫਿਲਹਾਲ ਅੱਗੇ ਵਧਾਂਗੇ, ਗੱਲ ਕਰਾਂਗੇ ਰੋਡਵੇਜ਼ ਮੁਲਾਜ਼ਮਾਂ ਦੀ ਹੜਤਾਲ ਦਾ ਦੂਜਾ ਦਿਨ ਹੈ। ਹੜਤਾਲ ਦੇ ਕਰਕੇ ਸਰਕਾਰੀ ਬੱਸਾਂ ਨੂੰ ਬਰੇਕ ਲੱਗੀ ਹੈ। ਕੱਲ ਵੀ ਮੁਲਾਜ਼ਮਾਂ ਦੀ ਹੜਤਾਲ ਜਾਰੀ ਰਹੇਗੀ। ਹੜਤਾਲ ਤੇ ਪਨਬਸ ਅਤੇ PRTC ਦੇ ਕੱਚੇ ਮੁਲਾਜ਼ਮ ਨੇ। ਹੜਤਾਲ ਦੇ ਕਰਕੇ ਯਾਤਰੀ ਜੋ ਨੇ ਉਹ ਖੱਜਲ ਖੁਆਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਕੱਲ ਵੀ ਜਾਰੀ ਰਹੇਗੀ ਮੁਲਾਜ਼ਮਾਂ ਦੀ ਹੜਤਾਲ। PRTC ਅਤੇ ਪਨਬਸ ਦੇ ਕੱਚੇ ਮੁਲਾਜ਼ਮ ਨੇ ਜੋ ਪੱਕੇ ਕੀਤੇ ਜਾਣ ਦੀ ਮੰਗ ਕੀਤੀ ਜਾ ਰਹੀ ਹੈ ਇਹਨਾਂ ਦੇ ਵੱਲੋਂ। ਇਸ ਤੋਂ ਇਲਾਵਾ ਹੋਰ ਵੀ ਕਈ ਸਾਰੀਆਂ ਮੰਗਾਂ ਨੇ ਜਿਸ ਨੂੰ ਲੈ ਕੇ ਹੜਤਾਲ ਇਹਨਾਂ ਦੇ ਵੱਲੋਂ ਵਿੱਢੀ ਗਈ ਹੈ ਔਰ ਇਸ ਦਾ ਅਸਰ ਜੋ ਹੈ ਆਵਾਜਾਈ ਤੇ ਪੈ ਰਿਹਾ ਹੈ। ਡੱਲੇਵਾਲ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਫਿਲਹਾਲ। ਰੋਡਵੇਜ਼ ਮੁਲਾਜ਼ਮਾਂ ਦੀ ਹੜਤਾਲ ਦੇ ਨਾਲ ਜੁੜੀ ਹੋਈ ਖਬਰ ਹੈ। ਉਧਰ ਦੂਜੇ ਪਾਸੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਨਾਸਾਜ਼ ਹੁੰਦੀ ਜਾ ਰਹੀ ਹੈ। ਉਸ ਦਾ ਵੀ ਅਪਡੇਟ ਅਸੀਂ ਲਗਾਤਾਰ ਦੇ ਰਹੇ ਹਾਂ। ਤਾਂ ਰੋਡਵੇਜ਼ ਦੇ ਕੱਚੇ ਮੁਲਾਜ਼ਮ ਜੋ ਨੇ ਉਹ ਹੜਤਾਲ ਤੇ ਨੇ, ਪੱਕਿਆ ਕੀਤੇ ਜਾਣ ਦੀ ਮੰਗ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਹੋਰ ਵੀ ਕਈ ਸਾਰੀਆਂ ਮੰਗਾਂ ਨੇ ਜਿਸ ਨੂੰ ਲੈ ਕੇ ਲਗਾਤਾਰ ਹੜਤਾਲ ਉਹਨਾਂ ਦੇ ਵੱਲੋਂ ਵਿੱਢੀ ਗਈ ਹੈ। ਯਾਤਰੀ ਜੋ ਨੇ ਉਹ ਪਰੇਸ਼ਾਨ ਹੁੰਦੇ ਨੇ ਕਿਉਂਕਿ ਰੋਡਵੇਜ਼ ਬੱਸਾਂ ਦੇ ਚੱਕਾ ਜਾਮ ਹੋਣ ਦੇ ਕਰਕੇ ਕਈ ਸਰਕਾਰੀ ਬੱਸਾਂ ਦੇ ਜ਼ਰੀਏ ਰੋਜ਼ਮਰਰਾ ਦੇ ਕੰਮਾਂ ਕਾਰਾਂ ਦੇ ਲਈ ਜੋ ਸਫ਼ਰ ਕਰਦੇ ਨੇ ਯਾਤਰੀ, ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਜਾਣ ਦੇ ਲਈ ਇਹਨਾਂ ਬੱਸਾਂ ਦਾ ਇਸਤੇਮਾਲ ਹੁੰਦਾ, ਲੇਕਿਨ ਫਿਲਹਾਲ ਇਹਨਾਂ ਬੱਸਾਂ ਦਾ ਚੱਕਾ ਜਾਮ ਹੋਣ ਦੇ ਕਰਕੇ ਯਾਤਰੀਆਂ ਨੂੰ ਖਾਸੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਰੋਜ਼ਮਰਰਾ ਦੇ ਕੰਮ ਉਹਨਾਂ ਦੇ ਪ੍ਰਭਾਵਿਤ ਹੋ ਰਹੇ ਨੇ, ਖਾਸ ਤੌਰ ਤੇ ਵਪਾਰੀ ਜੋ ਨੇ, ਹੋਰ ਵੀ ਕਈ ਕੰਮਾਂ ਕਾਰਾਂ ਦੇ ਲਈ ਕਈ ਲੋਕ ਨਿਕਲਦੇ ਨੇ। ਕਿਸੇ ਨੇ ਐਮਰਜੈਂਸੀ ਦੇ ਵਿੱਚ ਕਿਤੇ ਜਾਣਾ ਹੁੰਦਾ, ਲੇਕਿਨ ਬੱਸਾਂ ਦੇ ਚੱਕਾ ਜਾਮ ਹੋਣ ਦੇ ਕਰਕੇ ਸਿਰਦਰਦੀ ਇੱਕ ਵੱਡੀ ਯਾਤਰੀਆਂ ਦੇ ਲਈ, ਆਮ ਲੋਕਾਂ ਦੇ ਲਈ ਬਣੀ ਹੋਈ ਹੈ। ਔਰ ਕੜਕਦੀ ਠੰਡ ਦੇ ਵਿੱਚ ਜਾਮ ਚੱਕੇ ਦੇ ਸਮੂਥ ਹੋਣ ਦਾ ਇੰਤਜ਼ਾਰ ਕਰਦੇ ਨੇ, ਲੇਕਿਨ ਯਾਤਰੀਆਂ ਦੇ ਲਈ ਜੋ ਰੋਜ਼ਮਰਰਾ ਦੇ ਕੰਮਾਂ ਦੇ ਲਈ ਇਹਨਾਂ ਬੱਸਾਂ ਦਾ ਇਸਤੇਮਾਲ ਕਰਦੇ ਨੇ, ਉਹਨਾਂ ਦੇ ਲਈ ਇੱਕ ਜ਼ਰੂਰੀ ਜਾਣਕਾਰੀ ਹੈ ਕਿ ਕੱਲ ਵੀ ਚੱਕਾ ਜਾਮ ਰਹੇਗਾ। ਹੜਤਾਲ ਤੇ ਨੇ ਰੋਡਵੇਜ਼ ਦੇ ਮੁਲਾਜ਼ਮ, PRTC ਤੇ ਪਨਬਸ ਦੇ ਮੁਲਾਜ਼ਮ, ਰੋਡਵੇਜ਼ ਮੁਲਾਜ਼ਮ। ਹੜਤਾਲ ਦਾ ਦੂਜਾ ਦਿਨ ਹੈ, ਕੱਲ ਤੀਜੇ ਦਿਨ ਵੀ ਹੜਤਾਲ ਜਾਰੀ ਰਹੇਗੀ। ਇਸ ਲਈ ਘਰੋਂ ਬਾਹਰ ਨਿਕਲਣ ਤੋਂ ਪਹਿਲਾਂ ਜੋ ਹੈ ਇਸ ਖਬਰ ਦਾ ਤੁਹਾਡੇ ਲਈ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਕੱਲ ਵੀ ਇਹਨਾਂ ਬੱਸਾਂ ਦਾ ਚੱਕਾ ਜਾਮ ਰਹੇਗਾ। ਸੜਕ ਤੋਂ ਠਿਠੁਰਨ ਤੋਂ ਬਚਿਆ ਜਾ ਸਕਦਾ ਹੈ। ਇਹ ਜਾਣਕਾਰੀ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਵਰਿੰਦਰ ਸਾਡੇ ਨਾਲ ਸਾਡੇ ਸਹਿਯੋਗੀ ਜੁੜੇ ਹੋਏ ਨੇ। ਵਰਿੰਦਰ, ਚੱਕਾ ਜਾਮ ਹੈ ਮੁਲਾਜ਼ਮਾਂ ਦਾ, ਕਿਸ ਤਰ੍ਹਾਂ ਦਾ ਅਸਰ, ਕਿੱਥੇ ਕਿੱਥੇ ਅਸਰ ਦੇਖਣ ਨੂੰ ਮਿਲ ਰਿਹਾ ਹੈ, ਯਾਤਰੀ ਕਿਸ ਕਦਰ ਪਰੇਸ਼ਾਨ ਨੇ ਔਰ ਇਸ ਦੇ ਨਾਲ ਹੀ ਮੰਗਾਂ ਕੀ ਨੇ, ਕਿਸ ਚੀਜ਼ ਨੂੰ ਲੈ ਕੇ ਹੜਤਾਲ ਤੇ ਨੇ ਮੁਲਾਜ਼ਮ?
ਬਿਲਕੁਲ ਗਗਨ, ਦੱਸ ਦਈਏ ਕਿ ਪਨਬਸ ਅਤੇ PRTC ਦੇ ਜਿਹੜੇ ਕੱਚੇ ਮੁਲਾਜ਼ਮ ਹੈ ਉਹ ਹੜਤਾਲ ਤੇ ਚਲੇ ਗਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ। 6, 7, 8 ਯਾਨੀ ਕੱਲ ਵੀ ਹੜਤਾਲ ਤੇ ਸੀ ਤੇ ਅੱਜ ਵੀ ਹੜਤਾਲ ਤੇ। ਫਿਲਹਾਲ ਮੈਂ ਤਸਵੀਰ ਦਿਖਾਣਾ ਚਾਹੂੰਗਾ ਕਿ ਫਿਲਹਾਲ ਬੱਸਾਂ ਤਿਆਰ ਨੇ, ਮੁਲਾਜ਼ਮ ਜਿਹੜੇ ਨੇ ਉਹ ਚੰਡੀਗੜ੍ਹ ਵੱਲ ਕੂਚ ਕਰ ਰਹੇ ਨੇ। ਫਿਲਹਾਲ ਮੈਂ ਬੱਸਾਂ ਦੀਆਂ ਅੰਦਰਲੀਆਂ ਤਸਵੀਰਾਂ ਵੀ ਦਿਖਾਉਣਾ ਚਾਹੂੰਗਾ। ਅਮੂਮਨ ਬੱਸਾਂ ਦੇ ਵਿੱਚ ਯਾਤਰੀ ਨਜ਼ਰ ਆਉਂਦੇ ਸੀ, ਲੇਕਿਨ ਅੱਜ ਖੁਦ PRTC ਦੇ ਮੁਲਾਜ਼ਮ ਨਜ਼ਰ ਆ ਰਹੇ ਨੇ। ਸੋ ਦੇਖ ਸਕਦੇ ਹੋ ਕਿ ਇਹ ਤਸਵੀਰਾਂ, ਇਹ ਮੁਲਾਜ਼ਮ ਨੇ, ਕੱਚੇ ਮੁਲਾਜ਼ਮ ਨੇ ਜਿਹੜੇ ਚੰਡੀਗੜ੍ਹ ਜਾਣ ਲਈ ਤਿਆਰੀ ਕਰ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਪੰਜਾਬ ਭਰ ਤੋਂ ਜਿਹੜੇ ਕੱਚੇ ਮੁਲਾਜ਼ਮ ਨੇ ਉਹ ਚੰਡੀਗੜ੍ਹ ਜਾ ਕੇ ਆਪਣੀਆਂ ਮੰਗਾਂ ਜਿਹੜੀਆਂ ਹੈਗੀਆਂ ਮਨਵਾਉਣ ਦੀ ਕੋਸ਼ਿਸ਼ ਕਰਨਗੇ। ਫਿਲਹਾਲ ਇਹ ਵੀ ਦੱਸ ਦਈਏ ਗਗਨ ਕਿ ਜਿਹੜੇ ਪੱਕੇ ਮੁਲਾਜ਼ਮ ਨੇ, ਯਾਨੀ ਜਿਹੜੇ ਪੱਕੇ ਮੁਲਾਜ਼ਮ ਆ ਉਹ ਬੱਸਾਂ ਜ਼ਰੂਰ ਚਲਾ ਰਹੇ ਨੇ। ਕੱਚੇ ਮੁਲਾਜ਼ਮਾਂ ਵੱਲੋਂ ਜਿਹੜਾ ਚੱਕਾ ਜਾਮ ਕੀਤਾ ਗਿਆ, ਲੇਕਿਨ ਜਿਹੜੇ ਸਰਕਾਰੀ ਮੁਲਾਜ਼ਮ ਨੇ ਜਾਂ ਪੱਕੇ ਮੁਲਾਜ਼ਮ ਨੇ ਉਹ ਜ਼ਰੂਰ ਸੜਕਾਂ ਤੇ ਬੱਸਾਂ ਚਲਾ ਰਹੇ ਆ। ਤੇ ਸਵਾਰੀਆਂ ਦੀ ਅਗਰ ਗੱਲ ਕੀਤੀ ਜਾਵੇ, ਫਿਲਹਾਲ ਇੱਕਾ ਦੁੱਕੀ ਸਵਾਰੀਆਂ ਨੂੰ ਜ਼ਰੂਰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਫਿਲਹਾਲ ਜਿਹੜੇ ਚੰਡੀਗੜ੍ਹ ਜਾਣ ਲਈ ਤਿਆਰ ਨੇ ਕੱਚੇ ਮੁਲਾਜ਼ਮ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਰ, ਅਜਿਹੀਆਂ ਕਿਹੜੀਆਂ ਮੰਗਾਂ ਆ ਗਈਆਂ ਜਿਹੜੇ 3 ਦਿਨ ਹੁਣ ਤੁਸੀਂ ਧਰਨੇ ਪ੍ਰਦਰਸ਼ਨ ਕਰ ਰਹੇ ਹੋ?
ਦੇਖੋ ਜੀ, ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਦੇ ਨਾਲ ਤੇ ਸਾਡੇ ਨਾਲ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ, ਪਰ ਤਕਰੀਬਨ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਬਣੀ ਨੂੰ ਤਕਰੀਬਨ 2.5 ਤੋਂ 3 ਸਾਲ ਹੋ ਚੱਲੇ ਨੇ ਤੇ ਅਨੇਕਾਂ ਹੀ ਮੀਟਿੰਗਾਂ ਸਾਡੀਆਂ ਨੇ ਜਿਹੜੀਆਂ ਉਹ ਸਰਕਾਰ ਦੇ ਨਾਲ ਹੋ ਚੁੱਕੀਆਂ ਨੇ, ਪਰ ਸਰਕਾਰ ਸਾਨੂੰ ਕਿਸੇ ਤਰ੍ਹਾਂ ਦਾ ਵੀ ਸਾਡੇ ਜੋ ਮੰਗ ਪੱਤਰ ਨੇ ਉਹਨਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਸਰਕਾਰ ਵੱਲੋਂ। ਉਸ ਦੇ ਰੋਸ ਵਜੋਂ ਅਸੀਂ 3 ਦਿਨਾਂ ਦੀ ਹੜਤਾਲ ਕੀਤੀ 6, 7 ਤੇ 8 ਤਰੀਕ ਦੀ। ਸੋ ਕੱਲ ਸਾਡਾ ਡਿਪੂਆਂ ਦੇ ਗੇਟਾਂ ਦੇ ਪ੍ਰਦਰਸ਼ਨ ਸੀਗਾ ਤੇ ਅੱਜ ਅਸੀਂ ਵੱਡੇ ਕਾਫਲਿਆਂ ਦੇ ਰੂਪ ਦੇ ਵਿੱਚ ਬੱਸਾਂ ਲੈ ਕੇ ਅਸੀਂ ਆਪਣਾ ਸੀਐਮ ਹਾਊਸ ਮੋਹਾਲੀ ਵਿਖੇ ਘਿਰਾਓ ਕਰਨ ਵਾਸਤੇ ਜਾ ਰਹੇ ਹਾਂ ਜੀ।
ਤਾਂ ਸਰ, ਕੀ ਲੱਗਦਾ ਹੈਗਾ, ਮੰਗਾਂ ਦੇ ਨਾਲ ਕਹਿੰਦੇ ਮੰਨ ਲਈ ਅਸੀਂ, ਫਿਰ ਪੇਚ ਕਿੱਥੇ ਪੈ ਗਿਆ ਸੀ?
ਦੇਖੋ ਜੀ, ਸਰਕਾਰ ਮੰਗਾਂ ਤਾਂ ਮੰਨਦੀ ਆ, ਮੰਨਦੀ ਵੀ ਕੀ ਆ, ਜਿਹੜੇ ਅਧਿਕਾਰੀ ਨੇ, ਜੋ ਮੁੱਖ ਮੰਤਰੀ ਸਾਹਿਬ ਜਾਂ ਸਾਡੇ ਟਰਾਂਸਪੋਰਟ ਮੰਤਰੀ ਸਾਹਿਬ ਜੋ ਆਰਡਰ ਕਰਦੇ ਨੇ, ਉਹ ਮੈਨੇਜਮੈਂਟ ਕਿਤੇ ਨਾ ਕਿਤੇ ਲਾਗੂ ਕਰਨ ਦੇ ਵਿੱਚ ਆਨਾਕਾਨੀ ਕਰਦੀ ਆ। ਤੇ ਜਿਹੜੇ ਸਾਡੇ ਮਸਲੇ ਨੇ ਉਹ ਹਾਲੇ ਕਿਸੇ ਨੂੰ ਵੀ ਬੂਰ ਨਹੀਂ ਪਿਆ, ਨਾ ਤਾਂ ਕਿਸੇ ਮੁਲਾਜ਼ਮ ਨੂੰ ਪੱਕਾ ਕੀਤਾ ਗਿਆ, ਨਾ ਹੀ ਜਿਹੜੇ ਸਾਡੇ ਅਦਾਰੇ ਨੂੰ ਬਚਾਉਣ ਦੇ ਲਈ ਕੋਈ ਸਰਕਾਰੀ ਬੱਸ ਪਾਈ ਗਈ ਆ, ਤੇ ਨਾ ਹੀ ਜੇ ਹੋਰ ਜਿਹੜੇ ਘੱਟ ਤਨਖਾਹ ਤੇ ਮੁਲਾਜ਼ਮ ਸਾਡੇ ਕੰਮ ਕਰਦੇ ਨੇ ਉਹਨਾਂ ਦੀ ਤਨਖਾਹ ਵਿੱਚ ਇਕਸਾਰਤਾ ਕੀਤੀ ਗਈ ਆ। ਸੋ ਜਿਹੜੇ ਸਾਡੀਆਂ ਮੰਗਾਂ ਨੇ ਉਹ ਜਿਉਂ ਦੀਆਂ ਤਿਉਂ ਲਟਕ ਰਹੀਆਂ ਨੇ। ਸੋ ਅੱਜ ਉਹਨਾਂ ਮੰਗਾਂ ਨੂੰ ਲੈ ਕੇ ਅਸੀਂ ਮੋਹਾਲੀ ਵੱਲ ਕੂਚ ਕਰ ਰਹੇ ਹਾਂ।
ਗਗਨ, ਜਿਵੇਂ ਕਿ ਇਹ ਨਾਰਾਜ਼ ਆਪਦੇ ਨੇ, ਕਹਿੰਦੇ ਸਰਕਾਰ ਤਾਂ ਮੰਗਾਂ ਮੰਨਦੀ ਹੈ ਲੇਕਿਨ ਜਿਹੜੀ ਮੈਨੇਜਮੈਂਟ ਹੈ ਉਹ ਲਾਗੂ ਨਹੀਂ ਕਰਦੀ। ਸੋ ਇੱਕ ਵੱਡਾ ਸਵਾਲ ਹੈ ਕਿ ਮੈਨੇਜਮੈਂਟ ਦੇ ਖਿਲਾਫ ਕਾਫੀ ਰੋਸ ਜਿਹੜਾ ਹੈਗਾ ਇਹਨਾਂ ਦੇ ਮਨਾਂ 'ਚ ਦੇਖਣ ਨੂੰ ਮਿਲਿਆ। ਲੇਕਿਨ ਦੱਸ ਦਈਏ ਗਗਨ ਕਿ 3 ਵੱਡੀਆਂ ਬੱਸਾਂ ਭਰ ਕੇ ਫਿਲਹਾਲ ਪਟਿਆਲਾ ਤੋਂ ਕੂਚ ਕਰ ਰਹੇ ਨੇ। ਲੇਕਿਨ ਦੂਜੇ ਪਾਸੇ ਅਗਰ ਸਵਾਰੀਆਂ ਨਾਲ ਗੱਲ ਕੀਤੀ ਜਾਵੇ ਤਾਂ ਸਵਾਰੀਆਂ ਇੱਕਾ ਦੁੱਕੀ ਜ਼ਰੂਰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ 3000 ਦੇ ਕਰੀਬ ਜਿਹੜੇ ਕੱਚੇ ਮੁਲਾਜ਼ਮ ਉਹ ਬੱਸਾਂ ਚਲਾਉਂਦੇ ਨੇ, ਯਾਨੀ ਉਹ 3000 ਬੱਸਾਂ ਦਾ ਚੱਕਾ ਜਾਮ ਹੈ। ਤਾਂ ਕੁੱਲ ਮਿਲਾ ਕੇ ਅਗਰ ਇਹਨਾਂ ਦੀ ਸਟਰੈਂਥ ਦੀ ਗੱਲ ਕੀਤੀ ਜਾਵੇ, 7000 ਦੇ ਕਰੀਬ ਜਿਹੜੇ ਕੱਚੇ ਮੁਲਾਜ਼ਮ ਨੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਸਟ੍ਰਾਈਕ ਤੇ ਗਏ ਹੋਏ ਨੇ। ਸੋ ਕਿਤੇ ਨਾ ਕਿਤੇ ਜਿਹੜੇ ਪਿੰਡਾਂ ਦੀ ਜਿਹੜੀ ਰੂਟਸ ਹੁੰਦਾ ਉਹਨਾਂ ਦੇ ਉੱਪਰ ਇਹ ਬੱਸਾਂ ਚੱਲਦੀਆਂ ਨੇ ਜ਼ਿਆਦਾਤਰ, ਤਾਂ ਉਹਨਾਂ ਨੂੰ ਜ਼ਰੂਰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਲੇਕਿਨ ਗਗਨ, ਇਹ ਵੀ ਗੱਲ ਦੱਸਣਾ ਚਾਹੂੰਗਾ ਕਿ ਪ੍ਰਾਈਵੇਟ ਬੱਸਾਂ ਅਤੇ ਜਿਹੜੇ ਪੱਕੇ ਮੁਲਾਜ਼ਮ ਨੇ ਉਹ ਜ਼ਰੂਰ ਬੱਸਾਂ ਚਲਾ ਰਹੇ ਨੇ। ਸੋ ਲੱਗਦਾ ਨਹੀਂ ਕਿ ਪਟਿਆਲਾ ਦੇ ਵਿੱਚ ਕੋਈ ਜ਼ਿਆਦਾ।
ਠੀਕ ਹੈ, ਪ੍ਰਾਈਵੇਟ ਬੱਸਾਂ ਨੂੰ ਲੈ ਕੇ ਮੈਂ ਸਵਾਲ ਕਰਨਾ ਚਾਹੂੰਗੀ, ਨਿਤਿਨ ਵੀ ਸਾਡੇ ਨਾਲ ਜੁੜੇ ਹੋਏ ਨੇ। ਨਿਤਿਨ, ਰੋਡਵੇਜ਼ ਦਾ ਚੱਕਾ ਜਾਮ ਹੈ, ਯਾਤਰੀ ਪਰੇਸ਼ਾਨ ਨੇ, ਹਾਲਾਂਕਿ ਜੋ ਕੱਚੇ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਇਹ ਚੱਕਾ ਜਾਮ ਦੀ ਕਾਲ ਦਿੱਤੀ ਗਈ ਹੈ। ਕੱਲ ਵੀ ਇਸੇ ਤਰ੍ਹਾਂ ਰਹੇਗਾ, ਯਾਨੀ ਕਿ ਤੀਸਰੇ ਦਿਨ ਵੀ। ਔਰ ਜਿਸ ਤਰ੍ਹਾਂ ਕਿ ਪ੍ਰਾਈਵੇਟ ਬੱਸਾਂ ਜੋ ਚੱਲ ਰਹੀਆਂ ਨੇ, ਕੀ ਜੋ ਪ੍ਰਾਈਵੇਟ ਬੱਸ ਆਪਰੇਟਰਸ ਨੇ ਉਹ ਜ਼ਿਆਦਾ ਚਾਰਜ ਕਰਦੇ ਨੇ, ਅਜਿਹੇ ਦੇ ਵਿੱਚ ਫਾਇਦਾ ਚੁੱਕਦੇ ਨੇ ਕਈ ਵਾਰੀ ਲੋਕਾਂ ਦੀ ਮਜਬੂਰੀ ਦਾ?
ਲੇਕਿਨ ਦੇਖੋ, ਜਿਸ ਤਰੀਕੇ ਦੇ ਨਾਲ 3 ਦਿਨ ਦੀ ਹੜਤਾਲ ਹੈ, ਅੱਜ ਦੂਸਰਾ ਦਿਨ ਹੈ। ਜਿਸ ਜਗ੍ਹਾ ਤੇ ਅਸੀਂ ਖੜੇ ਆ, ਪਹਿਲਾਂ ਉਹ ਤਸਵੀਰ ਦਿਖਾ ਦਿੰਨਾ ਕਿ ਇਹ ਬਟਾਲਾ ਦਾ ਉਹ ਬੱਸ ਸਟੈਂਡ ਹੈ ਜਿੱਥੋਂ ਦਿੱਲੀ, ਚੰਡੀਗੜ੍ਹ ਔਰ ਜਲੰਧਰ ਮੇਨ ਰੂਟ ਨਿਕਲਦੇ ਨੇ ਔਰ ਇਹ ਬਿਲਕੁਲ ਖਾਲੀ ਪਿਆ ਹੈ ਕਿ ਜਦੋਂ ਬੱਸਾਂ ਚੱਲਦੀਆਂ ਨੇ PRTC ਜਾਂ ਪਨਬੱਸ, ਇਹ ਖਚਾ ਖਚ ਭਰਿਆ ਹੁੰਦਾ ਹੈ, ਇੱਥੇ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਹੁੰਦੀ। ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਲੋਕ ਸਫ਼ਰ ਕਰਨ ਤੋਂ ਵੀ ਗੁਰੇਜ਼ ਕਰਦੇ ਪਏ ਕਿਉਂਕਿ ਖੱਜਲ ਖੁਆਰੀ ਜ਼ਿਆਦਾ।
ਹੂੰ
ਜਿਸ ਤਰੀਕੇ ਨਾਲ ਤੁਸੀਂ ਸਵਾਲ ਕੀਤਾ ਕਿ ਪ੍ਰਾਈਵੇਟ ਬੱਸਾਂ ਵਾਲੇ ਚਾਰਜ ਜ਼ਿਆਦਾ ਕਰਦੇ ਆ ਜਾਂ ਨਹੀਂ, ਤਾਂ ਇਹ ਗੱਲ ਪੱਕੀ ਹੈ ਕਿ ਪ੍ਰਾਈਵੇਟ ਬੱਸਾਂ ਦੀਆਂ ਜਦੋਂ ਸੀਟਾਂ ਫੁੱਲ ਹੋ ਜਾਂਦੀਆਂ, ਜਿਸ ਨੇ ਦਿੱਲੀ ਜਾਣਾ ਹੈ, ਚੰਡੀਗੜ੍ਹ ਜਾਣਾ ਹੈ, ਉਸ ਦੀ ਮਜਬੂਰੀ ਬਣ ਜਾਂਦੀ ਆ ਕਿ ਸਮਾਂ ਜਿਹੜਾ ਹੈ ਉਹ ਬੱਸਾਂ ਦਾ ਗਿਣਿਆ ਮਿਥਿਆ ਹੁੰਦਾ ਹੈ। ਜਦੋਂ ਇਸ ਤਰੀਕੇ ਨਾਲ 3000 ਦੇ ਕਰੀਬ ਪੰਜਾਬ ਦੇ ਵਿੱਚ ਬੱਸਾਂ ਦਾ ਚੱਕਾ ਜਾਮ ਹੈ, ਤਾਂ ਕਿਤੇ ਨਾ ਕਿਤੇ ਫਿਰ ਪ੍ਰਾਈਵੇਟ ਬੱਸਾਂ ਵਾਲੇ ਆਪਣੀ ਮਨਮਰਜ਼ੀ ਵੀ ਕਰਦੇ ਨੇ, ਚਾਹੇ ਉਹ ਬਜ਼ੁਰਗ ਹੋਣ, ਬੱਚੇ ਹੋਣ, ਔਰਤਾਂ ਹੋਣ, ਜਿਨ੍ਹਾਂ ਦੀ ਅੱਧੀ ਸੀਟ ਲੱਗਣੀ ਹੈ ਉਹਨਾਂ ਕੋਲ ਵੀ ਪੂਰੀ ਲਈ ਜਾਂਦੀ ਹੈ।
ਹੂੰ ਹੂੰ
ਫਿਰ ਮਨਮਰਜ਼ੀ ਜ਼ਰੂਰ ਪ੍ਰਾਈਵੇਟ ਬੱਸਾਂ ਦੀ ਕਿਤੇ ਨਾ ਕਿਤੇ ਚੱਲਦੀ ਹੈ। ਜਿਸ ਤਰੀਕੇ ਦੇ ਨਾਲ ਮੇਰੇ ਸਹਿਯੋਗੀ ਪਹਿਲਾਂ ਗੱਲ ਕਰਦੇ ਪਏ ਸੀ ਕਿ ਸਰਕਾਰੀ ਜਿਹੜੇ ਪੱਕੇ ਮੁਲਾਜ਼ਮ ਨੇ ਉਹ ਜ਼ਰੂਰ ਬੱਸਾਂ ਚਲਾ ਰਹੇ ਆ, ਪ੍ਰਾਈਵੇਟ ਬੱਸਾਂ ਵਾਲਿਆਂ ਦੀ ਅੱਜ ਕੱਲ੍ਹ 3 ਦਿਨ ਚਾਂਦੀ ਹੋ ਗਈ ਹੈ ਔਰ ਚਾਂਦੀ ਇਸ ਕਰਕੇ ਹੈ ਕਿ ਛੋਟੇ ਰੂਟ ਜਿਹੜੇ ਨੇ।
ਹੂੰ ਜ਼ਾਹਿਰ ਜੀ ਗੱਲ ਹੈ। ਅੱਛਾ ਨਿਤਿਨ ਜੀ, ਉੱਥੇ ਯਾਤਰੀ ਕੋਈ ਹੈ ਜਿਸ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਕਿ ਕਿਸ ਕਦਰ ਪਰੇਸ਼ਾਨ ਹੋ ਰਹੇ ਨੇ?
ਅੱਜ ਬਿਲਕੁਲ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿਉਂਕਿ ਇੱਕਾ ਦੁੱਕਾ ਯਾਤਰੀ ਨੇ ਇੱਥੇ, ਵੀ ਕਿੰਨੀ ਪਰੇਸ਼ਾਨੀ ਆਉਂਦੀ ਹੈ।
ਹੂੰ
ਸਾਡੇ ਨਾਲ ਇੱਥੇ ਯਾਤਰੀ ਮੌਜੂਦ ਆ ਔਰ ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਕੀ ਨਾਮ ਹੈ ਜੀ?
ਅਮਨ ਵਾਲੀ ਆ ਜੀ।
ਅਮਨ ਜੀ, ਕਿੰਨੀ ਕੁ ਮੁਸ਼ਕਲ ਆਉਂਦੀ ਹੈ ਜਦੋਂ ਫਿਰ ਇਸ ਤਰੀਕੇ ਨਾਲ ਪਨਬੱਸ ਜਾਂ 3000 ਦੇ ਕਰੀਬ ਪੰਜਾਬ 'ਚ ਬੱਸਾਂ ਦੀ ਸਟ੍ਰਾਈਕ ਹੋ ਗਈ?
ਮੁਸ਼ਕਲ ਤੇ ਆਂਦੀ ਹੈ, ਤੁਹਾਨੂੰ ਪਤਾ ਹੀ ਹੈ ਸਾਰਾ ਬੱਸ ਸਟੈਂਡ ਵਿਹਲਾ, ਸਾਡੀਆਂ ਸਵਾਰੀਆਂ ਛੱਡਣ ਆਇਆ, ਖੱਜਲ ਖੁਆਰ ਹੋਣ ਡਈਆਂ ਨੇ। ਸਰਕਾਰ ਨੇ ਜੇ ਜਨਤਾ ਨਾਲ ਵਾਅਦੇ ਕੀਤੇ ਤੇ ਵਾਅਦੇ ਪੂਰੇ ਕਰਨ ਕਿ ਮੁਲਾਜ਼ਮ ਕੋਈ ਹੜਤਾਲ ਤੇ ਨਾ ਜਾਏ।
ਜਿਸ ਤਰੀਕੇ ਨਾਲ ਖੱਜਲ ਖੁਆਰੀ ਹੁੰਦੀ ਆ ਕਿਉਂਕਿ ਛੋਟੇ ਰੂਟ ਪਿੰਡਾਂ ਨੂੰ ਰੋਡਵੇਜ਼ ਦੀਆਂ ਜ਼ਿਆਦਾ ਨੇ, ਸਰਕਾਰੀ ਬੱਸਾਂ ਜ਼ਿਆਦਾ ਜਾਂਦੀਆਂ ਨੇ, ਉਹਦੇ 'ਚ ਫਿਰ ਕਿੰਨਾ ਕੁ ਮੁਸ਼ਕਲ ਸਾਹਮਣਾ ਕਰਨਾ ਪੈਂਦਾ, ਖਾਸ ਕਰਕੇ ਲਿੰਕ ਰੋਡਸ ਨੂੰ?
ਤਕਰੀਬਨ ਤਕਰੀਬਨ ਜਿਹੜੇ ਤੇ ਪਿੰਡਾਂ ਦੇ ਯਾਤਰੀ ਹੁੰਦੇ ਆ ਉਹ ਤੇ ਇਗਨੋਰ ਹੀ ਕਰਦੇ ਬਾਹਰ ਆਉਣ ਤੋਂ, ਉਹ ਆਉਂਦੇ ਹੀ ਨਹੀਂ ਬਾਹਰ ਜਦੋਂ ਹੜਤਾਲ ਹੋ ਜਾਂਦੀ ਹੈ।
ਬਿਲਕੁਲ ਗਗਨ, ਤੁਸੀਂ ਸੁਣਿਆ ਕਿ ਪਿੰਡਾਂ ਦੇ ਲੋਕ ਜ਼ਿਆਦਾ ਕਰਕੇ ਅਵੋਇਡ ਕਰਦੇ ਨੇ ਫਿਰ ਬਾਹਰ ਆਉਣਾ ਕਿਉਂਕਿ ਛੋਟੇ ਰੂਟ ਹੁੰਦੇ ਨੇ, ਪ੍ਰਾਈਵੇਟ ਬੱਸਾਂ ਦੇ ਰੂਟ ਘੱਟ ਚੱਲਦੇ ਨੇ ਔਰ ਸਰਕਾਰੀ ਬੱਸਾਂ ਜਿਹੜੀਆਂ ਨੇ ਪ੍ਰਾਈਵੇਟ ਤੋਂ ਜ਼ਿਆਦਾ ਜਿਹੜੀਆਂ ਨੇ ਉਹ ਪਿੰਡਾਂ ਦੇ ਵਿੱਚ ਜਾਂਦੀਆਂ ਨੇ।
ਹੂੰ ਹੂੰ ਹੂੰ
ਅੱਜ ਦੂਸਰਾ ਦਿਨ ਹੈ ਗਗਨ, ਅੱਜ ਪੰਜਾਬ ਦੇ ਮੁੱਖ ਮੰਤਰੀ ਦੀ ਜਿਹੜਾ ਰਿਹਾਇਸ਼ ਦਾ ਘਿਰਾਓ ਕਰਨਗੇ।
ਹੂੰ
ਕੱਲ ਨੂੰ ਪਨਬੱਸ ਔਰ ਜਿਹੜੇ ਕੱਚੇ ਮੁਲਾਜ਼ਮ ਨੇ, ਇਹ ਸਾਰੇ ਆਪਣੀ ਜੋ ਹੈ ਟੀਮ ਦੇ ਨਾਲ ਇੱਕ ਮੀਟਿੰਗ ਕਰਨਗੇ, ਉਸ ਦੇ ਵਿੱਚ ਅਗਲਾ ਫੈਸਲਾ ਲਿਆ ਜਾਏਗਾ। ਜੇਕਰ ਅੱਜ ਗੱਲ ਕਿਸੇ ਪਾਸੇ ਨਹੀਂ ਲੱਗਦੀ ਤਾਂ ਜਿਹੜੇ ਕੱਚੇ ਮੁਲਾਜ਼ਮਾਂ ਨੇ ਹੜਤਾਲ ਕੀਤੀ ਹੈ, ਪ੍ਰਦਰਸ਼ਨਕਾਰੀ ਨੇ, ਉਹਨਾਂ ਦਾ ਕਹਿਣਾ ਸੀ ਕਿ ਕੱਲ ਤੋਂ ਬਾਅਦ ਇਹ ਪ੍ਰਦਰਸ਼ਨ ਜਿਹੜਾ ਹੋਰ ਤਿੱਖਾ ਵੀ ਹੋ ਸਕਦਾ ਹੈ।
ਜੀ
ਜੀ ਗਗਨ।
ਹੂੰ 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 ਜ਼ਾਹਿਰ ਜਿਹੀ ਗੱਲ ਹੈ ਕਿ ਵਾਅਦਾ ਖਿਲਾਫੀ ਦੇ ਇਲਜ਼ਾਮ ਜੋ ਨੇ ਸਰਕਾਰ ਤੇ ਇਹ ਮੁਲਾਜ਼ਮ ਲਗਾ ਰਹੇ ਨੇ। ਨਿਤਿਨ ਜੀ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਸਾਡੇ ਤੱਕ ਪਹੁੰਚਾਉਣ ਦੇ ਲਈ। ਬਰਿੰਦਰ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਸਾਡੇ ਤੱਕ ਪਹੁੰਚਾਉਣ ਦੇ ਲਈ।